ਸਭ ਦਾ ਸਵਾਗਤ ਹੈ ਜੀ। ਤੇ ਦੋਸਤੋ, ਹਾਜ਼ਰ ਹਾਂ ਜੀ ਕਿਸਾਨ ਕਰਜ਼ਾ ਮਾਫੀ ਬਾਰੇ ਇੱਕ ਨਵੀਂ ਜਾਣਕਾਰੀ ਲੈ ਕੇ। ਤੇ ਦੋਸਤੋ, ਚੈਨਲ ਨੂੰ ਲਾਲ ਬਟਨ ਦਾ ਨਿਸ਼ਾਨ ਦਬਾ ਕੇ ਸਬਸਕ੍ਰਾਈਬ ਕਰ ਲਵੋ ਤੇ ਬੈਲ ਆਈਕੋਨ ਨੂੰ ਦਬਾ ਦਿਓ ਤਾਂ ਕਿ ਹਰ ਵੀਡੀਓ ਦੀ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਤੇ ਦੋਸਤੋ, ਇਸ ਵੀਡੀਓ ਦੇ ਅਖੀਰ ਦੇ ਵਿੱਚ ਇੱਕ ਕਰਜ਼ੇ ਨਾਲ ਸੰਬੰਧਿਤ ਸੂਚਨਾ, ਇੱਕ ਜਾਣਕਾਰੀ ਵੀ ਦਿੱਤੀ ਜਾਵੇਗੀ, ਜਿਵੇਂ ਕਿ ਕਿਸਾਨਾਂ ਦੇ ਵੱਖੋ-ਵੱਖ ਸਵਾਲ ਆਉਂਦੇ ਰਹਿੰਦੇ ਨੇ। ਤੇ ਉਸ ਤੋਂ ਪਹਿਲਾਂ ਜਿਹੜੀ ਕਰਜ਼ਾ ਮਾਫੀ ਦੀ ਅਗਲੀ ਜਿਹੜੀ ਤੀਜੀ ਕਿਸ਼ਤ ਉਹ ਸ਼ੁਰੂ ਕੀਤੀ ਜਾ ਰਹੀ ਹੈ, ਤੀਜਾ ਪੜਾਅ, ਉਸ ਦੇ ਬਾਰੇ ਜੀ ਜਾਣਕਾਰੀ ਦੇ ਰਹੇ ਹਾਂਗੇ। ਸਹਿਕਾਰੀ ਬੈਂਕ ਦੀ ਸੂਚਨਾ ਮੁਤਾਬਕ ਪੰਜਾਬ 'ਚ ਇੱਕ ਲੱਖ ਛੱਬੀ ਹਜ਼ਾਰ ਇੱਕ ਸੌ ਪੰਜ ਲਾਭਪਾਤਰੀਆਂ ਨੂੰ ਅੱਠ ਅਰਬ ਨੱਬੇ ਕਰੋੜ ਰੁਪਏ ਦਾ ਕਰਜ਼ਾ ਮੁਆਫ ਕੀਤਾ ਜਾ ਰਿਹਾ ਹੈ। ਜੇਕਰ ਅੰਕੜੇ ਦੇਖੇ ਜਾਣ ਤਾਂ ਇਸ ਵਿੱਚ ਲਾਭਪਾਤਰੀਆਂ 'ਚ ਸਭ ਤੋਂ ਵੱਧ ਸੰਗਰੂਰ ਜ਼ਿਲ੍ਹੇ ਦੇ ਤੇਰਾਂ ਹਜ਼ਾਰ ਪੰਜ ਸੌ ਪੰਜਾਹ, ਪਟਿਆਲੇ ਦੇ ਗਿਆਰਾਂ ਹਜ਼ਾਰ ਸੱਤ ਸੌ ਚਾਰ, ਬਠਿੰਡੇ ਦੇ ਦਸ ਹਜ਼ਾਰ ਦੋ ਸੌ ਚੌਂਹਠ ਲਾਭਪਾਤਰੀ ਹਨ। ਕਰਜ਼ਾ ਮੁਆਫ ਰਾਸ਼ੀ 'ਚ ਪਟਿਆਲਾ 'ਚ ਸੌ ਕਰੋੜ ਤੋਂ ਵੱਧ, ਸੰਗਰੂਰ 'ਚ ਅਠਾਸੀ ਕਰੋੜ ਤੋਂ ਵੱਧ, ਬਠਿੰਡੇ 'ਚ ਅਠਵੰਜਾ ਕਰੋੜ ਤੋਂ ਵੱਧ ਦੀ ਰਾਸ਼ੀ ਮਾਫ ਕੀਤੀ ਜਾਣੀ ਹੈ। ਜਦੋਂ ਕਿ ਬਾਕੀ ਜ਼ਿਲ੍ਹਿਆਂ 'ਚ ਅੰਮ੍ਰਿਤਸਰ ਦੇ ਇਕਵੰਜਾ ਸੌ ਚੁਹੱਤਰ, ਉਹਨਾਂ ਕਿਸਾਨਾਂ ਨੂੰ ਇਕਤਾਲੀ ਪੁਆਇੰਟ ਚੁਰੰਜਾ ਕਰੋੜ ਰੁਪਏ, ਬਰਨਾਲੇ ਦੇ ਪੰਜ ਹਜ਼ਾਰ ਚਾਰ ਲਾਭਪਾਤਰੀਆਂ ਨੂੰ ਤੀਹ ਕਰੋੜ ਰੁਪਏ ਦੇ ਲਗਭਗ, ਫਰੀਦਕੋਟ ਦੇ ਇਕਵੰਜਾ ਸੌ ਤੇਈ ਲਾਭਪਾਤਰੀਆਂ ਨੂੰ ਇਕੱਤੀ ਕਰੋੜ ਰੁਪਏ ਦੇ ਲਗਭਗ, ਸ੍ਰੀ ਫਤਿਹਗੜ੍ਹ ਸਾਹਿਬ ਦੇ ਚਾਰ ਹਜ਼ਾਰ ਦੇ ਲਗਭਗ ਲਾਭਪਾਤਰੀਆਂ ਨੂੰ ਅਠੱਤੀ ਕਰੋੜ ਰੁਪਏ ਦੇ ਲਗਭਗ, ਫਾਜ਼ਿਲਕਾ ਦੇ ਬਹੱਤਰ ਸੌ ਚੁਰਾਸੀ ਲਾਭਪਾਤਰੀਆਂ ਨੂੰ ਸੰਤਾਲੀ ਕਰੋੜ, ਫਿਰੋਜ਼ਪੁਰ ਦੇ ਛੇ ਹਜ਼ਾਰ ਅੱਠ ਸੌ ਸੰਤਾਲੀ ਲਾਭਪਾਤਰੀਆਂ ਨੂੰ ਉਣੰਜਾ ਕਰੋੜ ਰੁਪਏ ਦੇ ਲਗਭਗ, ਗੁਰਦਾਸਪੁਰ ਦੇ ਪੰਜ ਹਜ਼ਾਰ ਤਰਾਨਵੇਂ ਲਾਭਪਾਤਰੀਆਂ ਨੂੰ ਸੈਂਤੀ ਕਰੋੜ, ਹੁਸ਼ਿਆਰਪੁਰ ਦੇ ਇਕੱਤੀ ਸੌ ਸੱਤ ਲਾਭਪਾਤਰੀਆਂ ਨੂੰ ਅਠਾਈ ਕਰੋੜ ਰੁਪਏ ਦੇ ਲਗਭਗ, ਜਲੰਧਰ ਦੇ ਤਿੰਨ ਹਜ਼ਾਰ ਪਚਾਸੀ ਲਾਭਪਾਤਰੀਆਂ ਨੂੰ ਚੌਵੀ ਕਰੋੜ ਰੁਪਏ ਦੇ ਲਗਭਗ, ਕਪੂਰਥਲੇ ਦੇ ਦੋ ਹਜ਼ਾਰ ਇਕਵੰਜਾ ਲਾਭਪਾਤਰੀਆਂ ਨੂੰ ਅਠਾਰਾਂ ਕਰੋੜ ਰੁਪਏ ਦੇ ਲਗਭਗ, ਲੁਧਿਆਣਾ ਦੇ ਸੱਤ ਹਜ਼ਾਰ ਸੱਤ ਸੌ ਅਠੱਤਰ ਲਾਭਪਾਤਰੀਆਂ ਨੂੰ ਪੈਂਹਠ ਕਰੋੜ ਦੇ ਲਗਭਗ, ਮਾਨਸਾ ਦੇ ਅੱਠ ਹਜ਼ਾਰ ਚੁਤਾਲੀ ਲਾਭਪਾਤਰੀਆਂ ਨੂੰ ਉਣਤਾਲੀ ਕਰੋੜ ਰੁਪਏ, ਮੋਗਾ ਦੇ ਅੱਠ ਹਜ਼ਾਰ ਤੇਈ ਲਾਭਪਾਤਰੀਆਂ ਨੂੰ ਇਕਵੰਜਾ ਕਰੋੜ ਰੁਪਏ, ਪਠਾਨਕੋਟ ਦੇ ਤਿੰਨ ਸੌ ਬਾਨਵੇਂ ਲਾਭਪਾਤਰੀਆਂ ਨੂੰ ਦੋ ਕਰੋੜ ਚੁਰੰਜਾ ਲੱਖ ਰੁਪਏ, ਰੂਪਨਗਰ ਦੇ ਚੌਵੀ ਸੌ ਤੇਰਾਂ ਲਾਭਪਾਤਰੀਆਂ ਨੂੰ ਸਤਾਰਾਂ ਕਰੋੜ ਤਿਹੱਤਰ ਲੱਖ, ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਦੇ ਤੇਰਾਂ ਸੌ ਤਰਾਨਵੇਂ ਲਾਭਪਾਤਰੀਆਂ ਨੂੰ ਤੇਰਾਂ ਕਰੋੜ ਪੰਜਾਹ ਲੱਖ ਰੁਪਏ, ਸ਼ਹੀਦ ਭਗਤ ਸਿੰਘ ਨਗਰ ਨਵਾਂ ਸ਼ਹਿਰ ਦੇ ਸੋਲਾਂ ਸੌ ਅੱਠ ਲਾਭਪਾਤਰੀਆਂ ਨੂੰ ਬਾਰਾਂ ਕਰੋੜ ਰੁਪਏ ਦੇ ਲਗਭਗ, ਸ੍ਰੀ ਮੁਕਤਸਰ ਸਾਹਿਬ ਦੇ ਚੁਹੱਤਰ ਸੌ ਵੀਹ ਲਾਭਪਾਤਰੀਆਂ ਨੂੰ ਪੰਜਾਹ ਕਰੋੜ ਰੁਪਏ ਅਤੇ ਤਰਨਤਾਰਨ ਦੇ ਛੇ ਹਜ਼ਾਰ ਸੱਤ ਸੌ ਇਕਵੰਜਾ ਲਾਭਪਾਤਰੀਆਂ ਨੂੰ ਪੰਤਾਲੀ ਕਰੋੜ ਰੁਪਏ ਦਾ ਕਰਜ਼ਾ ਮਾਫ ਕੀਤਾ ਜਾਣਾ ਹੈ। ਸਹਿਕਾਰੀ ਵਿਭਾਗ ਵੱਲੋਂ ਇਸ ਸੰਬੰਧੀ ਅੰਤਮ ਰੂਪ ਦਿੱਤਾ ਜਾ ਰਿਹਾ ਹੈ। ਸੂਤਰਾਂ ਦਾ ਵੀ ਕਹਿਣਾ ਕਿ ਇਸ ਸੰਬੰਧੀ ਅੰਕੜਿਆਂ 'ਚ ਮਾਮੂਲੀ ਬਦਲ ਵੀ ਮੌਕੇ ਤੇ ਹੋ ਸਕਦਾ ਹੈ। ਤੇ ਦੋਸਤੋ, ਹੁਣ ਇੱਕ ਜਿਹੜੀ ਖਾਸ ਜਾਣਕਾਰੀ ਕਰਜ਼ਾ ਮਾਫੀ ਦੇ ਨਾਲ ਸੰਬੰਧਿਤ ਹੈ, ਉਸ ਦੇ ਵਿੱਚ ਜ਼ਿਲ੍ਹਾ ਅਧਿਕਾਰੀਆਂ ਨੇ ਤੇ ਸਾਰੇ ਬੈਂਕ ਅਧਿਕਾਰੀਆਂ ਨੂੰ ਆਖ ਦਿੱਤਾ ਹੈ ਕਿ ਉਹ ਕਿਸਾਨਾਂ ਨੂੰ ਇਹ ਗੱਲ ਸਮਝਾਉਣ ਦਾ ਯਤਨ ਕਰਨ ਕਿ ਇਹ ਕਰਜ਼ੇ ਜਿਹੜੇ ਨੇ ਮਾਰਚ ਦੋ ਹਜ਼ਾਰ ਸਤਾਰਾਂ ਤੱਕ ਦੇ ਨੇ ਤੇ ਬਾਕੀ ਜਿਹੜਾ ਰਹਿ ਗਿਆ ਉਸ ਦੀਆਂ ਕਿਸ਼ਤਾਂ ਜ਼ਰੂਰ ਅਦਾ ਕਰ ਦੇਣ। ਸੋ ਇਹ ਸੀ ਕਿਸਾਨ ਵੀਰੋ ਜਾਣਕਾਰੀ, ਕਿਉਂਕਿ ਕਿਸਾਨ ਵੀਰ ਵਾਰ-ਵਾਰ ਜਦੋਂ ਪੁੱਛਦੇ ਨੇ ਕਿ ਇਹ ਕਰਜ਼ਾ ਮਾਫੀ ਸਕੀਮ ਦਾ ਤਰੀਕਾ ਕੀ ਹੈ, ਸੋ ਥੋੜ੍ਹੀ ਜਿਹੀ ਜਾਣਕਾਰੀ ਮਿਲੀ ਹੈ ਕਿ ਜਿਹੜੇ ਮਾਰਚ ਦੋ ਹਜ਼ਾਰ ਸਤਾਰਾਂ ਤੋਂ ਪਹਿਲਾਂ ਦੇ ਕਿਸਾਨਾਂ ਦੇ ਕਰਜ਼ੇ ਨੇ ਉਹਨਾਂ ਦੀ ਉੱਪਰ ਹੀ ਮਾਫੀ ਬਾਰੇ ਵਿਚਾਰ ਕੀਤਾ ਗਿਆ। ਉਸ ਤੋਂ ਬਾਅਦ ਵਾਲੇ ਜਿਹੜੇ ਕਿਸਾਨਾਂ ਦੇ ਨੇ ਉਸ ਦੇ ਬਾਰੇ ਮਾਫੀ ਦੇਣ ਦੇ ਰੌਂ ਵਿੱਚ ਨਹੀਂ ਪੰਜਾਬ ਸਰਕਾਰ ਕਿਸਾਨੀ ਕਰਜ਼ਿਆਂ ਤੇ। ਸੋ ਇਹ ਸੀ ਦੋਸਤੋ ਜਾਣਕਾਰੀ, ਬਹੁਤ ਬਹੁਤ ਧੰਨਵਾਦ।